ਜਿਹੜਾ ਸਰਕਾਰੀ ਸਿਸਟਮ ਦੇ ਵਿੱਚ ਨਿਯਮਾਂ ਦੇ ਮੁਤਾਬਕ ਕੰਮ ਚਲਾਉਣਾ ਚਾਹੁੰਦਾ ਹੈ, ਬੇਨਿਯਮੀਆਂ ਨੂੰ ਰੋਕਣਾ ਚਾਹੁੰਦਾ ਹੈ, ਘਾਟਾਂ ਨੂੰ ਦੂਰ ਕਰਨਾ ਚਾਹੁੰਦਾ ਹੈ ਤਾਂ ਕਿ ਸਰਕਾਰੀ ਸਿਸਟਮ ਦੇ ਵਿੱਚ ਭਰੋਸੇਯੋਗਤਾ ਵੱਧ ਜਾਵੇ, ਉਸ ਨੂੰ ਹੀ ਖਮਿਆਜੇ ਭੁਗਤਣੇ ਪੈ ਰਹੇ ਨੇ। ਹੁਣ ਵਾਰੀ ਆਈ ਹੈ ਡਾਕਟਰ ਹਰਸ਼ਿੰਦਰ ਕੌਰ ਦੀ। ਡਾਕਟਰ ਹਰਸ਼ਿੰਦਰ ਕੌਰ ਨੂੰ ਇੱਕ ਸਖਤ ਫਰਮਾਨ ਕਿਹੜਾ ਭੇਜਿਆ ਗਿਆ, ਜੋ ਸਾਡੇ ਭਰੋਸੇਯੋਗ ਸੂਤਰ ਦੱਸਦੇ ਨੇ, ਉਸ ਹਵਾਲੇ ਦੇ ਨਾਲ ਤੁਹਾਡੇ ਨਾਲ ਇਹ ਜਾਣਕਾਰੀ ਸਾਂਝੀ ਕਰਾਂਗੇ। ਪਹਿਲਾਂ ਇੱਕ ਮਾਲਵਿੰਦਰ ਸਿੰਘ ਮਾਲੀ ਦੇ ਖਿਲਾਫ ਪਰਚੇ ਦੀ ਗੱਲ ਚੱਲ ਰਹੀ ਸੀ ਕਿ ਉਹਨਾਂ ਨੇ ਜਦੋਂ ਸਿਸਟਮ ਦੇ ਉੱਤੇ ਸਵਾਲ ਚੁੱਕੇ ਤੇ ਉਹਨਾਂ ਨੂੰ ਦੇ ਖਿਲਾਫ ਪਰਚਾ ਦਰਜ ਹੋ ਜਾਂਦਾ ਹੈ। ਲੋਕੀ ਤਾਂ ਇਹ ਵੀ ਕਹਿ ਰਹੇ ਆ ਕਿ ਆਵਾਜ਼ ਦੱਬਣ ਦੀ ਕੋਸ਼ਿਸ਼ ਹੈ, ਪਰ ਦੂਸਰੇ ਪਾਸੇ ਹੁਣ ਡਾਕਟਰ ਹਰਸ਼ਿੰਦਰ ਕੌਰ ਦਾ ਮਾਮਲਾ ਬਣਿਆ ਕੀ ਹੈ? ਦਰਅਸਲ ਜੁਲਾਈ ਦਾ ਮਹੀਨਾ ਸੀ, ਵੀਹ ਸੌ ਚੌਵੀ ਦੀ ਗੱਲ ਹੈ, ਜਦੋਂ ਮੀਡੀਆ ਦੇ ਵਿੱਚ ਡਾਕਟਰ ਹਰਸ਼ਿੰਦਰ ਕੌਰ ਨੇ ਦਵਾਈਆਂ ਦੀ ਘਾਟ ਨੂੰ ਲੈ ਕੇ, ਸੀਨੀਅਰਟੀ ਬੇਸ ਨੂੰ ਲੈ ਕੇ ਕਿ ਕਿਵੇਂ ਨਜ਼ਰਅੰਦਾਜ਼ ਕੀਤਾ ਗਿਆ, ਕੁਝ ਅਜਿਹੇ ਹੋਰ ਡੀਆਰਐਮਈ ਦੇ ਵਿੱਚ ਹੋ ਰਹੀਆਂ ਬੇਨਿਯਮੀਆਂ ਨੂੰ ਲੈ ਕੇ ਸਵਾਲ ਚੁੱਕੇ। ਉਹ ਸਵਾਲ ਚੁੱਕਣੇ ਡਾਕਟਰ ਹਰਸ਼ਿੰਦਰ ਕੌਰ ਨੂੰ ਹੀ ਕਿਉਂ ਮਹਿੰਗੇ ਪੈ ਰਹੇ ਨੇ? ਕਿਉਂਕਿ ਡਾਕਟਰ ਹਰਸ਼ਿੰਦਰ ਕੌਰ ਦਾ ਮਕਸਦ ਉਸ ਵੇਲੇ ਇਹ ਸੀ, ਉਹਨਾਂ ਨੇ ਦਾਅਵਾ ਕੀਤਾ ਕਿ ਜਿਹੜਾ ਕੁਝ ਇਹ ਥੱਲੇ ਚੱਲ ਰਿਹਾ ਇਸ ਦੇ ਨਾਲ ਸਰਕਾਰੀ ਸਿਸਟਮ ਦੇ ਵਿੱਚ ਸਹੀ ਢੰਗ ਨਾਲ ਚੱਲਣ ਦੀ ਜਿਹੜੀ ਪ੍ਰਕਿਰਿਆ ਰੁਕ ਜਾਂਦੀ ਹੈ। ਇਸ ਦੇ ਨਾਲ ਸਿਹਤ ਮੰਤਰੀ dr balbir singh ਦੇ ਧਿਆਨ ਵਿੱਚ ਸ਼ਾਇਦ ਇਹ ਮਸਲਾ ਨਹੀਂ ਹੈ, ਇਸ ਕਰਕੇ ਉਹਨਾਂ ਦਾ ਦਾਅਵਾ ਸੀ ਕਿ ਸ਼ਾਇਦ ਇਹ ਗੱਲ ਰੱਖਣ ਦੇ ਨਾਲ ਮੀਡੀਆ ਦੇ ਵਿੱਚ ਉਹਨਾਂ ਤੱਕ ਹੀ ਗੱਲ ਪਹੁੰਚ ਜਾਵੇ, ਜਿਹੜੇ ਨੇੜਲੇ ਤੇੜਲੇ ਅਧਿਕਾਰੀ ਨੇ ਉਹ ਹੋ ਸਕਦਾ ਹੈ ਸਰਕਾਰ ਤੱਕ ਸਹੀ ਫੀਡਬੈਕ ਹੀ ਨਾ ਪਹੁੰਚਾਉਂਦੇ ਹੋਣ। ਇਸ ਕਰਕੇ ਡਾਕਟਰ ਹਰਸ਼ਿੰਦਰ ਕੌਰ ਨੇ ਦਾਅਵਾ ਕਰਦੀਆਂ ਕੁਝ ਗੱਲਾਂ ਆਖੀਆਂ। ਕੁਝ ਇੰਟਰਵਿਊ ਦੇ ਵਿੱਚ ਇਹ ਗੱਲ ਆਖੀ ਗਈ ਕਿ ਕਿਵੇਂ ਪਹਿਲੀ ਵਾਰੀ ਹੋਇਆ ਕਿ ਮੈਡੀਕਲ ਸਿੱਖਿਆ ਤੇ ਖੋਜ ਵਿਭਾਗ ਦੇ ਸਕੱਤਰ ਨੂੰ ਦਸ ਹਜ਼ਾਰ ਰੁਪਏ ਦਾ ਕੋਰਟ ਨੇ ਜੁਰਮਾਨਾ ਕੀਤਾ ਹੋਵੇ ਔਰ ਜ਼ੁਬਾਨੀ ਹੁਕਮ ਦੇ ਵਿੱਚ ਇਹ ਵੀ ਆਖ ਦਿੱਤਾ ਗਿਆ ਹੋਵੇ ਕਿ ਅੱਠ ਅਗਸਤ ਨੂੰ ਉਹ ਹਾਜ਼ਰ ਹੋਣ, ਸਾਰਾ ਰਿਕਾਰਡ ਲੈ ਕੇ ਆਉਣ। ਅੱਠ ਅਗਸਤ ਵੀਹ ਸੌ ਚੌਵੀ ਨੂੰ ਤਲਬ ਵੀ ਕੀਤਾ ਗਿਆ ਸੀ ਸਕੱਤਰ ਨੂੰ ਮਹਿਕਮੇ ਦੇ, ਔਰ ਨਾਲ ਹੀ ਇਹੀ ਗੱਲਾਂ ਜਿਹੜੀਆਂ ਨੇ ਡਾਕਟਰ ਹਰਸ਼ਿੰਦਰ ਕੌਰ ਨੇ ਆਖੀਆਂ ਔਰ ਅਦਾਲਤ ਦੇ ਹੁਕਮ ਨੂੰ ਵੀ ਅੱਖੋਂ ਓਹਲੇ ਕਿਵੇਂ ਕਰਦੇ ਰਹੇ ਮਹਿਕਮੇ ਦੇ ਅਧਿਕਾਰੀ, ਇਸੇ ਕਰਕੇ ਕੰਟੈਂਪਟ ਆਫ ਕੋਰਟ ਪੈ ਜਾਂਦਾ ਹੈ। ਪਹਿਲਾਂ ਇੱਕ ਵਾਰੀ ਪ੍ਰਿੰਸੀਪਲ ਸੈਕਟਰੀ ਜਿਹੜੇ ਜਿਹੜੇ ਹੁੰਦੇ ਸਨ ਸਤੀਸ਼ ਚੰਦਰਾ, ਉਹਨਾਂ ਨੇ ਮਾਫੀ ਵੀ ਮੰਗੀ ਹੈ ਅਦਾਲਤ ਦੇ ਵਿੱਚ ਇਸ ਮਸਲੇ ਦੇ ਵਿੱਚ। ਉਸ ਤੋਂ ਬਾਅਦ ਵੀ ਗੱਲ ਨਹੀਂ ਬਣੀ। ਜਦੋਂ ਡਾਕਟਰ ਹਰਸ਼ਿੰਦਰ ਕੌਰ ਵੱਲੋਂ ਮੁੜ ਦੁਬਾਰਾ ਅਦਾਲਤ ਵਿੱਚ ਪਹੁੰਚ ਕੀਤੀ ਜਾਂਦੀ ਹੈ ਤਾਂ ਉਸ ਦੇ ਵਿੱਚ ਫਿਰ ਦਸ ਹਜ਼ਾਰ ਰੁਪਏ ਦਾ ਜੁਰਮਾਨਾ ਲਗਾਇਆ ਗਿਆ ਔਰ ਜਿੱਥੋਂ ਤੱਕ ਸਾਡੀ ਜਾਣਕਾਰੀ ਹੈ ਹਜੇ ਤੱਕ ਸ਼ਾਇਦ ਉਹ ਜੁਰਮਾਨਾ ਵੀ ਨਹੀਂ ਭਰਿਆ ਗਿਆ। ਇੱਕ ਪਾਸੇ ਮਹਿਕਮਾ ਖੁਦ ਆ ਜਿਹੜਾ ਅਜਿਹੀਆਂ ਗੱਲਾਂ ਕਰ ਰਿਹਾ ਜਿਸ ਦੇ ਵਿੱਚ ਅਦਾਲਤ ਨੂੰ ਵੀ ਸਖਤੀ ਦੇ ਨਾਲ ਨਜਿੱਠਣਾ ਪੈ ਰਿਹਾ। ਇਹ ਕਦੇ ਨਹੀਂ ਹੋਇਆ ਕਿ ਕਿਸੇ ਮਹਿਕਮੇ ਦੇ ਸਕੱਤਰ ਨੂੰ ਵੀ ਜੁਰਮਾਨਾ ਹੋ ਜਾਵੇ ਆਪਣੀਆਂ ਜਿਹੜੀ ਕਾਰਗੁਜ਼ਾਰੀ ਨੂੰ ਢਿੱਲੀ ਹੋਣ ਦੇ ਕਰਕੇ। ਉਹੀ ਗੱਲਾਂ ਨੇ ਡਾਕਟਰ ਹਰਸ਼ਿੰਦਰ ਕੌਰ ਨੇ ਸਵਾਲ ਖੜੇ ਕੀਤੇ, ਪਰ ਉਹੀ ਸਵਾਲ ਹੁਣ ਸਿਸਟਮ ਨੂੰ ਚੁੱਭਣ ਲੱਗੇ ਨੇ ਤੇ ਡਾਕਟਰ ਹਰਸ਼ਿੰਦਰ ਕੌਰ ਦੇ ਹੁਣ ਜਿਹੜੇ ਫੰਡ ਨੇ ਜਾਂ ਰਿਟਾਇਰਮੈਂਟ ਤੋਂ ਬਾਅਦ ਮਿਲਣ ਵਾਲੇ ਜਿਹੜੇ ਸਹੂਲਤਾਂ ਮਿਲਦੀਆਂ ਨੇ ਉਹਨਾਂ ਦੇ ਉੱਤੇ ਰੋਕ ਲਗਾਏ ਜਾਣ ਦਾ ਫਰਮਾਨ ਸੁਣਾ ਦਿੱਤਾ ਗਿਆ ਔਰ ਡਾਕਟਰ ਹਰਸ਼ਿੰਦਰ ਕੌਰ ਤੋਂ ਇਹ ਜਵਾਬ ਮੰਗਿਆ ਜਾ ਰਿਹਾ ਕਿ ਉਹਨਾਂ ਨੇ ਇਹ ਸਰਕਾਰ ਦੇ ਅਕਸ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਿਉਂ ਕੀਤੀ, ਇਸ ਦਾ ਉਹ ਜਵਾਬ ਦੇਣ। ਇਹ ਸਾਡੇ ਕੋਲ ਜਾਣਕਾਰੀ ਪੁੱਜੀ ਹੈ। ਹਾਲਾਂਕਿ ਇਸ ਮਾਮਲੇ ਵਿੱਚ ਡਾਕਟਰ ਹਰਸ਼ਿੰਦਰ ਕੌਰ ਪਬਲਿਕ ਤੌਰ ਦੇ ਉੱਤੇ ਕੀ ਆ ਕੇ ਬੋਲਦੇ ਨੇ, ਇਹ ਬਾਅਦ ਦੀ ਗੱਲ ਹੈ। ਅਸੀਂ ਵੀ ਕੋਸ਼ਿਸ਼ ਕਰਾਂਗੇ ਉਹਨਾਂ ਨਾਲ ਸੰਪਰਕ ਕਰਨ ਦੀ ਕਿ ਉਹ ਇਸ ਮਾਮਲੇ ਦੇ ਵਿੱਚ ਹੁਣ ਕੀ ਅਗਲਾ ਕਦਮ ਚੁੱਕਣ ਜਾ ਰਹੇ ਨੇ, ਕਿਉਂਕਿ ਇੱਥੇ ਦੱਸਣਾ ਬਣਦਾ ਹੈ ਕਿ ਇਸੇ ਮਹੀਨੇ ਦੀ ਤੀਹ ਸਤੰਬਰ ਵੀਹ ਸੌ ਚੌਵੀ ਨੂੰ ਉਹ ਸੇਵਾ ਮੁਕਤ ਹੋ ਰਹੇ ਸਨ ਔਰ ਨੋਟਿਸ ਪੀਰੀਅਡ ਦੇ ਉੱਤੇ ਚੱਲ ਰਹੇ ਸਨ। ਉਹਨਾਂ ਨੇ ਸੇਵਾ ਮੁਕਤੀ ਆ ਜਿਹੜੀ ਤੀਹ ਸਤੰਬਰ ਵੀਹ ਸੌ ਚੌਵੀ ਨੂੰ ਹੋਣੀ ਸੀ ਔਰ ਕੁਝ ਦਿਨ ਪਹਿਲਾਂ ਹੀ ਇਹ ਜਿਹੜੀ ਇੱਕ ਜਿਹੜੇ ਹੁਕਮ ਹੈ ਸੁਣਾ ਦਿੱਤਾ ਗਿਆ ਡਾਕਟਰ ਹਰਸ਼ਿੰਦਰ ਕੌਰ ਦੇ ਲਈ ਕਿ ਉਹਨਾਂ ਨੇ ਸਵਾਲ ਚੁੱਕੇ ਤਾਂ ਚੁੱਕੇ ਕਿਵੇਂ। ਹਾਲਾਂਕਿ ਹੋਣਾ ਤਾਂ ਇਹ ਚਾਹੀਦਾ ਮਹਿਕਮੇ ਦੇ ਵੱਲੋਂ ਕਿ ਜੇਕਰ ਸੁਧਾਰ ਦੇ ਲਈ ਕੋਈ ਸਾਡੇ ਤੱਕ ਗੱਲ ਪਹੁੰਚਾ ਰਿਹਾ ਹੈ ਚਿੱਠੀਆਂ ਪੱਤਰਾਂ ਦੇ ਨਾਲ, ਦਵਾਈਆਂ ਦੀ ਘਾਟ ਹੋਣ ਦੇ ਕਰਕੇ ਵੀ ਡਾਕਟਰ ਹਰਸ਼ਿੰਦਰ ਕੌਰ, ਇਕੱਲੇ ਡਾਕਟਰ ਹਰਸ਼ਿੰਦਰ ਕੌਰ ਹੀ ਨਹੀਂ, ਪੰਜਾਬ ਦੇ ਵੱਖ-ਵੱਖ ਸਰਕਾਰੀ ਹਸਪਤਾਲਾਂ ਦਾ ਇਹ ਹਾਲ ਹੈ ਕਿ ਦਵਾਈਆਂ ਦੀ ਘਾਟ ਦੇ ਨਾਲ ਜੂਝ ਰਹੇ ਨੇ ਹਸਪਤਾਲ। ਕਈ ਵਾਰਾਂ ਦਵਾਈਆਂ ਨੇ ਜਿਹੜੀਆਂ ਉਹ ਲੋੜਵੰਦ ਲੋਕਾਂ ਨੂੰ ਅੰਦਰੋਂ ਨਹੀਂ ਮਿਲਦੀਆਂ ਤੇ ਉਹਨਾਂ ਨੂੰ ਮਹਿੰਗੀਆਂ ਦਵਾਈਆਂ ਜਿਹੜੀਆਂ ਨੇ ਬਾਹਰੋਂ ਖਰੀਦਣੀਆਂ ਪੈਂਦੀਆਂ ਨੇ। ਕਈ ਲੋਕ ਤਾਂ ਇਹ ਵੀ ਦੇਖੇ ਗਏ ਨੇ ਕਿ ਜਦੋਂ ਡਾਕਟਰ ਇੱਕ ਦਵਾਈ ਲਿਖ ਕੇ ਦਿੰਦਾ ਹੈ, ਜੇ ਵੀਹ ਦਿਨ ਦੀ ਦਵਾਈ ਲਿਖ ਕੇ ਦਿੱਤੀ ਗਈ ਹੈ ਤਾਂ ਜਦੋਂ ਬੋਝੇ ਦੇ ਵਿੱਚੋਂ ਪੈਸੇ ਨਿਕਲਦੇ ਨੇ ਥੋੜੇ ਉਹਨਾਂ ਵੀਹ ਦਿਨਾਂ ਦੀ ਦਵਾਈ ਦੇ ਮੁਤਾਬਕ, ਤਾਂ ਕਈ ਬਜ਼ੁਰਗ ਇਹ ਕਹਿੰਦੇ ਸੁਣਾਈ ਦਿੱਤੇ ਨੇ ਮੈਡੀਕਲ ਸਟੋਰਾਂ ਦੇ ਉੱਤੇ ਖੜੇ ਹੋਏ, ਕੈਮਿਸਟ ਦੇ ਸਟੋਰ ਦੇ ਉੱਤੇ ਖੜੇ ਹੋਏ ਕਿ ਪੁੱਤਰ ਸਾਨੂੰ ਇਹ ਦਵਾਈ ਵੀਹ ਦਿਨ ਦੀ ਨਹੀਂ, ਤੁਸੀਂ ਦਸ ਦਿਨ ਦੀ ਕਰ ਦਿਓ ਕਿਉਂਕਿ ਸਾਡੀ ਜੇਬ ਦੇ ਵਿੱਚ ਪੈਸੇ ਘੱਟ ਨੇ। ਤੇ ਜਦੋਂ ਲੋੜਵੰਦ ਲੋਕ ਇਸ ਤਰ੍ਹਾਂ ਮੈਡੀਕਲ ਸਟੋਰਾਂ ਤੋਂ, ਕੈਮਿਸਟ ਦੇ ਸਟੋਰਾਂ ਤੋਂ ਵਾਪਸ ਮੁੜ ਜਾਂਦੇ ਆ, ਦਵਾਈ ਲੈਣ ਜੋਗੇ ਉਹਨਾਂ ਕੋਲ ਪੈਸੇ ਨਹੀਂ ਹੁੰਦੇ। ਸਰਕਾਰੀ ਹਸਪਤਾਲਾਂ ਦੇ ਵਿੱਚ ਜੇਕਰ ਇਹ ਦਵਾਈਆਂ ਦੀ ਘਾਟ ਹੈ, ਜੇਕਰ ਇਸ ਦੇ ਲਈ ਕੋਈ ਆਵਾਜ਼ ਚੁੱਕ ਰਿਹਾ ਤੇ ਉਸ ਦੀ ਆਵਾਜ਼ ਨੂੰ ਇਹ ਦੱਬਣ ਦੀ ਕੋਸ਼ਿਸ਼ ਕਿਵੇਂ ਸਹੀ ਠਹਿਰਾਈ ਜਾ ਸਕਦੀ ਹੈ? ਹਾਲਾਂਕਿ ਇਸ ਮਾਮਲੇ ਦੇ ਵਿੱਚ ਡਾਕਟਰ ਹਰਸ਼ਿੰਦਰ ਕੌਰ ਦੇ ਖਿਲਾਫ ਜਿਹੜਾ ਇਹ ਐਕਸ਼ਨ ਲੈਣ ਦੀ ਤਿਆਰੀ ਦੇ ਵਿੱਚ ਮਹਿਕਮਾ ਬੈਠਾ, ਕਿੱਥੋਂ ਤੱਕ ਜਾਇਜ਼ ਹੋਵੇਗਾ, ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਹੈ। ਹੁਣ ਡਾਕਟਰ ਹਰਸ਼ਿੰਦਰ ਕੌਰ ਨੇ ਦੋ ਤਿੰਨ ਨੁਕਤੇ ਸਾਂਝੇ ਕੀਤੇ ਸਨ ਜਦੋਂ ਮੀਡੀਆ ਦੇ ਵਿੱਚ ਆਏ। ਇੱਕ ਤਾਂ ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਇਸੇ ਅਣਗਹਿਲੀਆਂ ਦੇ ਕਰਕੇ ਕਿ ਕਿਵੇਂ ਸੀਨੀਅਰਟੀ ਨੂੰ ਧਿਆਨ ਵਿੱਚ ਨਹੀਂ ਰੱਖਿਆ ਗਿਆ, ਐਡਹੌਕ ਬੇਸ ਵਾਲਿਆਂ ਨੂੰ ਕਿਵੇਂ ਅਜਿਹੇ ਅਹੁਦਿਆਂ ਦੇ ਉੱਤੇ ਲਗਾ ਦਿੱਤਾ ਗਿਆ ਜਿੱਥੇ ਉਹਨਾਂ ਦੀ ਥਾਂ ਬਣਦੀ ਨਹੀਂ ਸੀ ਤੇ ਸੀਨੀਅਰ ਡਾਕਟਰਾਂ ਨੂੰ ਪਿੱਛੇ ਧੱਕ ਦਿੱਤਾ ਗਿਆ। ਤਾਂ ਮੈਡੀਕਲ ਸਿੱਖਿਆ ਤੇ ਖੋਜ ਵਿਭਾਗ ਦੇ ਵੱਲੋਂ ਜਦੋਂ ਇਹਨਾਂ ਸਵਾਲਾਂ ਨੂੰ ਚੁੱਕਿਆ ਜਾ ਰਿਹਾ ਤਾਂ ਫਿਰ ਕਿਉਂ ਸਹੀ ਢੰਗ ਨਾਲ ਨਹੀਂ ਲਿਆ ਜਾ ਰਿਹਾ ਮੈਡੀਕਲ ਸਿੱਖਿਆ ਤੇ ਖੋਜ ਵਿਭਾਗ ਵੱਲੋਂ? ਡਾਕਟਰ ਹਰਸ਼ਿੰਦਰ ਕੌਰ ਹੀ ਨਹੀਂ, ਬਹੁਤ ਸਾਰੇ ਡਾਕਟਰ ਪਹਿਲਾਂ ਵੀ ਬੋਲ ਚੁੱਕੇ ਨੇ। ਕਈ ਜਿਹੜੀਆਂ ਡਾਕਟਰਾਂ ਦੀਆਂ ਜਥੇਬੰਦੀਆਂ ਨੇ, ਐਸੋਸੀਏਸ਼ਨਸ ਨੇ, ਉਹ ਆਪਣੇ ਇੱਕ ਤਾਂ dr balbir singh ਸਿਹਤ ਮੰਤਰੀ ਤੋਂ ਸੁਰੱਖਿਆ ਦੀ ਮੰਗ ਕਰ ਰਹੀਆਂ ਨੇ। ਲੰਮਾ ਸਮਾਂ ਜਦੋਜਹਿਦ ਚੱਲਦੀ ਹੈ ਔਰ ਇੱਥੋਂ ਤੱਕ ਵੀ ਫਰਮਾਨ ਸੁਣਾ ਦਿੱਤੇ ਜਾਂਦੇ ਨੇ ਉਹਨਾਂ ਡਾਕਟਰਾਂ ਨੂੰ ਕਿ ਉਹਨਾਂ ਨੂੰ ਐਮਰਜੈਂਸੀ ਸੇਵਾਵਾਂ ਵੱਲ ਭੇਜ ਦਿੱਤਾ ਜਾਂਦਾ ਹੈ। ਹਾਲਾਂਕਿ ਹੁਣ ਕੁਝ ਹੱਦ ਤੱਕ ਸਹਿਮਤੀ ਭਾਵੇਂ ਬਣ ਗਈ ਹੈ, ਪਰ ਇੱਥੇ ਇਕੱਲਾ ਡਾਕਟਰ ਹਰਸ਼ਿੰਦਰ ਕੌਰ ਦਾ ਸਵਾਲ ਨਹੀਂ ਹੈ, ਸਵਾਲ ਸਾਰੇ ਸਿਸਟਮ ਦਾ ਹੈ ਕਿ dr balbir singh ਸਿਹਤ ਮੰਤਰੀ ਖੁਦ ਡਾਕਟਰ ਹੋਣ ਦੇ ਨਾਤੇ ਡਾਕਟਰ ਹਰਸ਼ਿੰਦਰ ਕੌਰ ਵਰਗੇ ਹੋਰ ਕਈ ਡਾਕਟਰਾਂ ਦੀਆਂ ਭਾਵਨਾਵਾਂ ਨੂੰ ਸਮਝਣ ਦੇ ਵਿੱਚ ਕਾਮਯਾਬ ਨਹੀਂ ਹੋ ਰਹੇ, ਜਾਂ ਉਹ ਅਧਿਕਾਰੀਆਂ ਦੀਆਂ ਜਿਹੜੀ ਫੀਡਬੈਕ ਹੈ ਜਾਂ ਉਹਨਾਂ ਦੇ ਜਿਹੜੇ ਸਲਾਹਕਾਰ ਨੇ ਨਾਲ, ਉਹ ਉਹਨਾਂ ਨੂੰ ਸਹੀ ਪਹੁੰਚ ਦੇ ਉੱਤੇ ਫੈਸਲਾ ਲੈਣ ਦੇ ਲਈ ਸਲਾਹ ਨਹੀਂ ਦੇ ਰਹੇ, ਜਾਂ ਕੋਈ ਹੋਰ ਗੱਲ ਹੈ।
ਬੇਨਿਯਮੀਆਂ ਹੋਣੀਆਂ, ਉਸ ਨੂੰ ਠੀਕ ਕਰਨ ਦੀ ਕੋਈ ਸਲਾਹ ਦੇ ਰਿਹਾ, ਇਹ ਕਿੱਥੋਂ ਗਲਤ ਹੋ ਗਿਆ? ਦਵਾਈਆਂ ਦੀ ਘਾਟ ਹੈ, ਉਸ ਨੂੰ ਪੂਰਾ ਕੀਤਾ ਜਾਵੇ, ਇਹ ਮੰਗ ਕਿੱਥੋਂ ਗਲਤ ਹੋ ਗਈ? ਔਰ ਸੀਨੀਅਰਤਾ ਨੂੰ ਨਜ਼ਰਅੰਦਾਜ਼ ਕਰਕੇ ਕਈ ਡਾਕਟਰਾਂ ਨੂੰ ਉਹ ਜਗ੍ਹਾ ਤੇ ਨਹੀਂ ਪਹੁੰਚਾਇਆ ਗਿਆ ਜੋ ਹੋਣੀ ਮਿਲਣੀ ਚਾਹੀਦੀ ਸੀ ਉਹਨਾਂ ਨੂੰ, ਇਹ ਗੱਲ ਜੇਕਰ ਕੋਈ ਠੀਕ ਕਰਨੀ ਚਾਹੁੰਦਾ ਤੇ ਇਹ ਗਲਤ ਕਿੱਥੋਂ ਹੋ ਗਿਆ? ਔਰ ਵਿਭਾਗ ਦੇ ਸਕੱਤਰ ਨੂੰ ਬੁੜੈਲ ਜੇਲ੍ਹ ਦੇ ਵਿੱਚ ਸੁੱਟਣ ਦੀ ਜਿਹੜੀ ਟਿੱਪਣੀ ਕੀਤੀ ਗਈ ਸੀ ਅਦਾਲਤ ਦੇ ਵਿੱਚ ਜੱਜ ਸਾਹਿਬ ਦੇ ਵੱਲੋਂ, ਤਾਂ ਉਸ ਨੂੰ ਕਿਹਾ ਗਿਆ ਕਿ ਇਹ ਜਿਹੜੀ ਗੱਲ ਜਿਹੜਾ ਕੋਈ ਉਜਾਗਰ ਕਰ ਰਿਹਾ ਕਿ ਇਸ ਤਰ੍ਹਾਂ ਦੀਆਂ ਸਖਤ ਟਿੱਪਣੀਆਂ ਆ ਰਹੀਆਂ ਨੇ, ਇਹ ਅਦਾਲਤ ਟਿੱਪਣੀ ਦੇ ਰਹੀ ਹੈ, ਇਹ ਕਿਸੇ ਡਾਕਟਰ ਵੱਲੋਂ ਟਿੱਪਣੀ ਨਹੀਂ ਦਿੱਤੀ ਗਈ ਸੀ, ਤਾਂ ਫਿਰ ਇਹਨਾਂ ਗੱਲਾਂ ਤੋਂ ਔਖਾ ਕਿਉਂ ਹੈ ਮਹਿਕਮਾ ਤੇ ਤੁਗਲਕੀ ਫਰਮਾਨ ਕਿਉਂ ਸੁਣਾਏ ਜਾ ਰਹੇ ਨੇ? ਸਵਾਲ ਇੱਥੇ ਪੈਦਾ ਹੁੰਦਾ ਹੈ। ਤਾਂ ਹੁਣ ਅੱਠ ਅਗਸਤ ਨੂੰ ਜਿਹੜਾ ਕਿ ਬੀਤ ਗਿਆ, ਉਦੋਂ ਤਲਬ ਕੀਤਾ ਗਿਆ ਸੀ ਸਕੱਤਰ ਨੂੰ ਅਦਾਲਤ ਦੇ ਵਿੱਚ, ਰਿਕਾਰਡ ਲੈ ਕੇ ਆਉਣ ਦੇ ਲਈ ਆਖਿਆ ਗਿਆ ਸੀ। ਔਰ ਜੇਕਰ ਅਦਾਲਤ ਉਹਨਾਂ ਤੋਂ ਜਵਾਬ ਤਲਬੀ ਕਰ ਲਈ ਰਹੀ ਹੈ ਤਾਂ ਫਿਰ ਇੱਥੇ ਕੋਈ ਡਾਕਟਰ ਕਿਵੇਂ ਗਲਤ ਹੋ ਗਿਆ? ਇਹ ਸਭ ਤੋਂ ਵੱਡਾ ਸਵਾਲ ਹੈ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਤੀਹ ਸਤੰਬਰ ਵੀਹ ਸੌ ਚੌਵੀ ਨੂੰ ਜਿਹੜੇ ਕਿ ਸੇਵਾ ਮੁਕਤ ਹੋ ਜਾਣੇ ਸੀ ਡਾਕਟਰ ਹਰਸ਼ਿੰਦਰ ਕੌਰ, ਉਹਨਾਂ ਦੀ ਸੇਵਾ ਮੁਕਤੀ ਤੋਂ ਕੁਝ ਦਿਨ ਪਹਿਲਾਂ ਅਜਿਹਾ ਹੁਕਮ ਚਾੜ ਦੇਣਾ ਕਿ ਉਹਨਾਂ ਨੇ ਜਿਹੜੀ ਇਹ ਸਰਕਾਰ ਦੇ ਵਿਭਾਗ ਦੇ ਅਕਸ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ, ਇਸ ਕਰਕੇ ਉਹਨਾਂ ਦੇ ਜਿਹੜੇ ਸਰ ਫੰਡ ਮਿਲਣ ਵਾਲੇ ਨੇ ਜਾਂ ਜਿਸ ਤਰ੍ਹਾਂ ਦੇ ਵੀ ਉਹਨਾਂ ਨੂੰ ਸਹੂਲਤਾਂ ਮਿਲਦੀਆਂ ਨੇ ਕਿਸੇ ਵੀ ਸੇਵਾ ਮੁਕਤ ਨੂੰ ਸਰਵਿਸ ਰੂਲ ਦੇ ਮੁਤਾਬਕ, ਉਹਨਾਂ ਨੂੰ ਰੋਕ ਲੈਣਾ ਕਿੱਥੋਂ ਤੱਕ ਜਾਇਜ਼ ਹੈ? ਤਾਂ ਇੱਕ ਵੱਡੀ ਗੱਲ ਸਾਹਮਣੇ ਨਿਕਲ ਕੇ ਆ ਰਹੀ ਹੈ। ਦੇਖਦੇ ਹਾਂ ਕਿ ਇਸ ਮਾਮਲੇ ਦੇ ਵਿੱਚ ਇਸ ਮਹਿਕਮੇ ਦੇ ਸਕੱਤਰ ਕੀ ਪਬਲਿਕ ਤੌਰ ਦੇ ਉੱਤੇ ਆ ਕੇ ਇਸ ਸੰਬੰਧੀ ਇੱਕ ਪ੍ਰੈਸ ਕਾਨਫਰੰਸ ਕਰਕੇ ਕਿਉਂ ਨਹੀਂ ਦੱਸਦੇ ਕਿ ਡਾਕਟਰ ਹਰਸ਼ਿੰਦਰ ਕੌਰ ਜਾਂ ਇਸ ਤਰ੍ਹਾਂ ਦੇ ਜਿਹੜੇ ਡਾਕਟਰ ਮਹਿਕਮੇ ਦੇ ਵਿੱਚ ਬੇਨਿਯਮੀਆਂ ਨੂੰ ਲੈ ਕੇ ਸਵਾਲ ਕਰਦੇ ਨੇ ਜਾਂ ਫਿਰ ਕਿਸੇ ਹੋਰ ਤਰ੍ਹਾਂ ਦੀ ਘਾਟ ਨੂੰ ਸਾਹਮਣੇ ਲੈ ਕੇ ਆਉਂਦੇ ਨੇ, ਉਹ ਗਲਤ ਹੈ, ਉਹ ਇਸ ਤਰ੍ਹਾਂ ਨਹੀਂ ਕਰ ਸਕਦੇ। ਜੇ ਇੰਨਾ ਹੀ ਸਭ ਕੁਝ ਠੀਕ ਚੱਲ ਰਿਹਾ ਹੈ ਤਾਂ ਫਿਰ ਮਹਿਕਮੇ ਦੇ ਸਕੱਤਰ ਨੂੰ ਘੱਟੋ ਘੱਟ ਇੱਕ ਪ੍ਰੈਸ ਕਾਨਫਰੰਸ ਦੇ ਜ਼ਰੀਏ ਸਾਰੀਆਂ ਗੱਲਾਂ ਤੱਥਾਂ ਦੇ ਨਾਲ ਦੱਸ ਦੇਣੀਆਂ ਚਾਹੀਦੀਆਂ ਨੇ ਕਿ ਕਿਹੜਾ ਡਾਕਟਰ ਕਿੱਥੇ ਗਲਤ ਹੈ। ਮਹਿਕਮੇ ਨੂੰ ਸਿਰਫ ਬਦਨਾਮ ਤੇ ਅਕਸ ਖਰਾਬ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਇਹ ਗੱਲਾਂ ਫਿਰ ਪ੍ਰੈਸ ਕਾਨਫਰੰਸ ਦੇ ਵਿੱਚ ਆ ਕੇ ਜ਼ਰੂਰ ਦੱਸਣੀਆਂ ਚਾਹੀਦੀਆਂ ਨੇ ਜੇਕਰ ਵਾਕਿਆ ਅਧਿਕਾਰੀ ਠੀਕ ਰਾਹ ਦੇ ਉੱਤੇ ਚੱਲ ਰਹੇ ਨੇ, ਔਰ ਜੇਕਰ ਉਹ ਟਰੈਕ ਤੋਂ ਭਟਕ ਚੁੱਕੇ ਨੇ, ਠੀਕ ਰਾਹ ਤੇ ਨਹੀਂ ਚੱਲ ਰਹੇ, ਤਾਂ ਫਿਰ ਜਿਹੜੇ ਡਾਕਟਰ ਜਾਂ ਜਿਹੜੇ ਮੀਡੀਆ ਦੇ ਵਿੱਚ ਸਵਾਲ ਉੱਠਦੇ ਨੇ ਉਹਨਾਂ ਸਵਾਲਾਂ ਦਾ ਜਵਾਬ ਉਹਨਾਂ ਨੂੰ ਜ਼ਰੂਰ ਦੇਣਾ ਚਾਹੀਦਾ ਹੈ। ਔਰ ਖਾਸ ਤੌਰ ਦੇ ਉੱਤੇ ਇੱਥੇ ਇੱਕ ਗੌਰ ਕਰਨ ਵਾਲੀ ਗੱਲ ਇਹ ਹੈ ਕਿ ਹੋਰ ਕੋਈ ਇਸ ਦੇ ਉੱਤੇ ਧਿਆਨ ਦੇਵੇ ਨਾ ਜਾਂ ਨਾ ਦੇਵੇ, ਆਈਏਐਸ ਅਫਸਰ ਇਸ ਨੂੰ ਸੀਰੀਅਸ ਲੈਣ ਜਾਂ ਨਾ ਲੈਣ, ਘੱਟੋ ਘੱਟ ਸਿਹਤ ਮੰਤਰੀ dr balbir singh ਨੂੰ ਇਸ ਮਾਮਲੇ ਦੇ ਵਿੱਚ ਜ਼ਰੂਰ ਦਖਲ ਦੇਣਾ ਚਾਹੀਦਾ ਹੈ। ਜੋ ਸੱਚ ਹੈ ਉਸ ਦਾ ਸਾਥ ਦੇਣਾ ਚਾਹੀਦਾ ਹੈ ਔਰ ਜੋ ਠੀਕ ਨਹੀਂ ਚੱਲ ਰਿਹਾ ਉਸ ਨੂੰ ਸੁਧਾਰਨ ਦੇ ਵੱਲ ਕਦਮ ਚੁੱਕਣੇ ਚਾਹੀਦੇ ਨੇ, ਬਜਾਏ ਕਿ ਜਿਹੜਾ ਸਿਸਟਮ ਨੂੰ ਸੁਧਾਰਨ ਦੀ ਗੱਲ ਕਰਦਾ ਹੈ ਉਸ ਦੇ ਖਿਲਾਫ ਹੀ ਤੁਗਲਕੀ ਫਰਮਾਨ ਆ ਜਿਹੜੇ ਉਹ ਜਾਰੀ ਕਰ ਦਿੱਤੇ ਜਾਣ। ਆਉਣ ਵਾਲੇ ਸਮੇਂ ਦੇ ਵਿੱਚ ਇਸ ਮਾਮਲੇ 'ਚ ਹੋਰ ਕੀ ਕੀ ਅਪਡੇਟ ਸਾਹਮਣੇ ਆ ਸਕਦੇ ਨੇ, ਇਸ ਦੇ ਉੱਤੇ ਸਾਡੀ ਨਜ਼ਰ ਬਣੀ ਰਹੇਗੀ। ਫਿਲਹਾਲ ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ ਹੈ ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।